ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਤੇ ਆਪਾਂ ਕਰਦੇ ਹੁੰਨੇ ਆ ਸ਼ੁੱਧ ਪੰਜਾਬੀ ਦੀ ਗੱਲ, ਹੁਣ ਤੱਕ ਕਰਦੇ ਸੀਗੇ ਸਿੱਖੀ ਹੈ ਲਿਖਣੀ। ਤੇ ਅੱਜ ਆਪਾਂ ਕਰਨਾ ਅੰਗਰੇਜ਼ੀ ਵਾਲੇ ਸ਼ਬਦ ਜਿਹੜੇ ਪੰਜਾਬੀ ਦੇ ਵਿੱਚ ਪ੍ਰਚਲਿਤ ਹੋ ਗਏ। ਹੁਣ ਮਤਲਬ ਇੰਨਾ ਜ਼ਿਆਦਾ ਉਹ ਆਪਣੇ ਉਹ ਚ ਵਸ ਗਏ ਨੇ, ਭਾਸ਼ਾ ਦੇ ਵਿੱਚ ਆਪਣੀ ਜਗ੍ਹਾ ਬਣਾ ਚੁੱਕੇ ਨੇ ਕਿ ਆਪਾਂ ਨੂੰ ਅਸਲ ਪੰਜਾਬੀ ਦਾ ਸ਼ਬਦ ਵੀ ਲੱਭਣ ਵਾਸਤੇ ਮਿਹਨਤ ਕਰਨੀ ਪੈਂਦੀ ਹੈ ਕਿ ਇਹਦੀ ਅਸਲ ਪੰਜਾਬੀ ਕੀ ਹੈ। ਜ਼ਿਆਦਾਤਰ ਇਹਨਾਂ ਨੂੰ ਹੀ ਵਰਤ ਲਿਆ ਜਾਂਦਾ। ਉਹ ਦੇਖਾਂਗੇ ਆਪਾਂ ਕਿਹੜੇ ਸ਼ਬਦ ਨੇ। ਕੁਝ ਆਪਾਂ ਪਹਿਲੀ ਵੀਡੀਓ ਦੇ ਵਿੱਚ ਕੱਲ੍ਹ ਵਾਲੀ ਚ ਕਰ ਲਏ ਸੀ, ਤੇ ਹੁਣ ਆਪਾਂ ਜਿਹੜੇ ਕਰਾਂਗੇ ਉਹ ਦੇਖੋ ਸ਼ਬਦ ਕਿਹੜੇ ਕਿਹੜੇ ਨੇ। ਫੇਲ। ਜੇ ਹੁਣ ਆਪਾਂ ਫੇਲ ਦਾ ਦੇਖੀਏ ਕਿ ਅੰਗਰੇਜ਼ੀ ਦਾ ਸ਼ਬਦ ਹੈ ਫੇਲ, ਤੇ ਪੰਜਾਬੀ ਦਾ ਆਪਾਂ ਨੂੰ ਲੱਭਣ ਨੂੰ ਟਾਈਮ ਲੱਗਦਾ ਥੋੜਾ ਜਿਹਾ। ਅਸਫਲ ਹੁੰਦਾ ਵੈਸੇ ਤਾਂ ਪੰਜਾਬੀ ਦੇ ਵਿੱਚ, ਪਰ ਆਪਾਂ ਇੱਕਦਮ ਅਸਫਲ ਨਹੀਂ ਆਪਣੇ ਦਿਮਾਗ 'ਚ ਆਉਂਦਾ, ਆਪਾਂ ਫੇਲ ਹੀ ਬੋਲਦੇ ਆ। ਇਸੇ ਤਰ੍ਹਾਂ ਫਾਰਮ, ਫੁੱਟਬਾਲ, ਬਲੱਡ। ਹੁਣ ਖੂਨ ਆਪਾਂ ਲਹੂ ਜਾਂ ਖੂਨ ਇੱਕਦਮ ਆਪਣੇ ਦਿਮਾਗ 'ਚ ਨਹੀਂ ਆਉਂਦਾ, ਆਪਾਂ ਬਲੱਡ ਹੀ ਕਹਾਂਗੇ। ਬਿਲਡਿੰਗ, ਬਿਲਡਿੰਗ ਇਮਾਰਤ ਨੂੰ ਬਿਲਡਿੰਗ, ਹਨਾ। ਬੁਲੇਟਿਨ, ਹੁਣ ਬੁਲੇਟਿਨ ਦਾ ਕੋਈ ਆਪਣਾ ਪੰਜਾਬੀ ਦੇ ਵਿੱਚ ਆਪਾਂ ਨੂੰ ਸ਼ਬਦ ਇੱਕਦਮ ਦਿਮਾਗ 'ਚ ਹੀ ਨਹੀਂ ਆਉਂਦਾ। ਬੈਕਟੀਰੀਆ ਪੰਜਾਬੀ ਦੇ ਵਿੱਚ ਆਪਾਂ ਦੇਖੀਏ ਤਾਂ ਜਰਮ ਹੁੰਦੇ ਨੇ। Badminton, magistrate, minister, money order, ਬਹੁਤ ਸਾਰੇ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਦੀ ਮੇਰੇ ਖਿਆਲ 'ਚ ਆਪਾਂ ਨੂੰ ਪੰਜਾਬੀ ਪਤਾ ਹੀ ਨਾ ਲੱਗੇ। Market, protein, professor, powder, pilot, passport, parliament, policy, picture, picnic, music, meeting, mayor, manifesto, university। ਹੁਣ ਯੂਨੀਵਰਸਿਟੀ ਦਾ ਆਪਾਂ ਲੱਭੀਏ ਤਾਂ ਇੱਕਦਮ ਦਿਮਾਗ 'ਚ ਨਹੀਂ ਆਉਂਦਾ ਹੈਗਾ, ਵਿਦਿਆਲਿਆ ਹਨਾ ਆਏਗਾ, ਤਾਂ ਉਹ ਵੀ ਆਪਾਂ ਨੂੰ ਫਿਰ ਦੇਖਣਾ ਪਏਗਾ ਵਿਦਿਆਲਿਆ। ਰਜਾਮੰਦ, register, royalty, research, restaurant, resolution, fried, fried chicken ਹੈ ਸਾਰਾ। ਛੋਟੇ ਬੱਚਿਆਂ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਹੋਣਾ ਕਿ ਇਹਨਾਂ ਦੀ ਪੰਜਾਬੀ ਰੂਪ ਵੀ ਕੋਈ ਰੂਪ ਹੁੰਦਾ। ਨਾਈਟ੍ਰੋਜਨ, ਪਬਲਿਕ, ਪਲੱਗ। ਪਲੱਗ ਦਾ ਦੇਖੀਏ ਹੁਣ ਆਪਾਂ ਨੂੰ ਪਤਾ ਹੀ ਨਹੀਂ ਪਲੱਗ ਦਾ ਕੀ ਪੰਜਾਬੀ ਰੂਪ ਹੈ ਕੋਈ। ਪਲਟਣ, ਪਰਮਿਟ, Plastic, platform, record, result, retire, refreshment, ribbon, remand. Police ਨੇ ਰਿਮਾਂਡ ਲਿਆ ਕੋਈ, ਪੰਜਾਬੀ ਦੇ ਵਿੱਚ ਆਪਾਂ ਨੂੰ ਨਹੀਂ, ਬਹੁਤ ਔਖੇ ਲੱਭਦੇ ਨੇ ਸ਼ਬਦ। Rest, referee, routine, romance, vitamin, welding, file, film, fire brigade, final, philosopher. Final ਦਾ ਤਾਂ ਜਿਵੇਂ ਚਲੋ ਅੰਤਿਮ ਆਪਾਂ ਨੂੰ ਪਤਾ, ਫਾਈਨਲ ਅਖੀਰਲਾ। ਫਿਲਾਸਫਰ, ਫਿਲਾਸਫਰ ਦਾ ਹੁਣ ਦੇਖੀਏ ਆਪਾਂ ਕੀ ਹੁੰਦਾ। Laboratory, library, rehearsal, municipal, light, ਲੈਂਟਰ, ਵੈਕੈਂਸੀ। ਕੋਈ ਤੇ ਵੀ ਆਪਾਂ ਜੌਬ ਵਾਸਤੇ ਦੇਖਦੇ ਹਾਂ, ਆਪਾਂ ਕਹਿੰਦੇ ਹਾਂ ਵੈਕੈਂਸੀ ਹੈਗੀ ਆ, ਆਪਾਂ ਖਾਲੀ ਥਾਂ ਹੈਗੀ ਆ ਕਦੇ ਕਹਿੰਦੇ ਹੀ ਨਹੀਂ ਆਪਾਂ। ਵਲੰਟੀਅਰ, ਫਰੰਟ। ਫਰੰਟ, ਹੁਣ ਫਰੰਟ ਦਾ, ਉਹਦਾ ਫਰੰਟ ਹੈ, ਆਪਾਂ ਸ਼ੁਰੂ ਸ਼ੁਰੂ ਵੈਸੇ ਹੁੰਦਾ, ਇੱਕਦਮ ਦਿਮਾਗ 'ਚ ਨਹੀਂ ਆਪਣੇ, ਆਪਾਂ ਫਰੰਟ ਹੀ ਬੋਲਾਂਗੇ। ਲਾਇਸੈਂਸ, ਲਾਇਸੈਂਸ ਦੀ ਹੁਣ ਦੇਖੀਏ ਆਪਣੇ ਕੋਲ ਪੰਜਾਬੀ ਰੂਪ ਹੈਗਾ ਕੁਝ। ਰੀਡਿੰਗ ਰੂਮ। ਅਜਿਹੇ ਸ਼ਬਦ ਨੇ ਇਹ ਜਿਹੜੇ ਪੰਜਾਬੀ ਦੇ ਵਿੱਚ ਇੱਕਦਮ ਆਪਣੇ ਮੂੰਹ ਤੇ ਨਹੀਂ ਚੜ੍ਹਦੇ, ਮਤਲਬ ਵਸ ਗਏ ਇਹ ਆਪਣੀ ਭਾਸ਼ਾ ਦੇ ਵਿੱਚ, ਇਹਨਾਂ ਨੇ ਆਪਣੀ ਜਗ੍ਹਾ ਬਣਾ ਲਈ। ਜਦੋਂ ਕੋਈ ਕਿਤੇ ਜਗ੍ਹਾ ਬਣਾ ਲੈਂਦਾ, ਫਿਰ ਉਹ ਆਪਣੀ ਜਿਹੜੀ ਉਹਦੀ ਜਗ੍ਹਾ ਆਪਣੇ ਸ਼ਬਦਾਂ ਨੇ ਖਾਲੀ ਕੀਤੀ ਹੈ, ਤਾਂ ਇਹਨਾਂ ਨੇ ਉਹ ਜਗ੍ਹਾ ਲੈ ਲਈ। ਤਾਂ ਆਪਾਂ ਨੂੰ ਫਿਰ ਹੁਣ ਆਪਣੀ ਬੋਲੀ ਦੇ ਵਿੱਚ ਇਹ ਸ਼ਬਦ ਕਿੱਥੋਂ ਲੱਭਣਗੇ? ਜੇ ਲੱਭਾਂਗੇ ਤਾਂ ਆਪਾਂ ਬਹੁਤ ਮਿਹਨਤ ਕਰਨੀ ਪਏਗੀ। ਤਾਂ ਚਲੋ ਹੁਣ ਜੋ ਹੈ ਜਿਵੇਂ ਚੱਲਦਾ, ਫਿਰ ਉਹ ਆਪਾਂ ਨੂੰ ਨਾਲ ਉਵੇਂ ਚੱਲਣਾ ਹੀ ਪੈਂਦਾ ਹੁੰਦਾ। ਤੇ ਭਾਸ਼ਾ ਜਿਹੜਾ ਇਹ ਇੱਕ ਵਗਦਾ ਦਰਿਆ ਏ, ਚੱਲੀ ਜਾਂਦਾ ਐਵੇਂ ਵਧੀਆ ਚੱਲੀ ਜਾਂਦਾ, ਠੀਕ ਹੈ। ਸਿੱਖਣਾ ਆਪਣੇ ਲਈ ਜ਼ਰੂਰੀ ਹੈ, ਆਪਾਂ ਦੇਖਣਾ ਵੀ ਹੁਣ ਕੀ ਚੱਲਦਾ, ਉਹ ਆਪਾਂ ਨੂੰ ਸਹੀ ਆਉਣਾ ਚਾਹੀਦਾ। ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਕਰ ਲਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।